ਮਸੀਹ ਹੈਲਪਿੰਗ ਹੈਂਡ ਦੇ ਪ੍ਰਧਾਨ ਸੌਰਵ ਮਸੀਹ ਅਤੇ ਕ੍ਰਿਸਚਨ ਟਾਈਗਰ ਫੋਰਸ ਦੇ ਪ੍ਰਧਾਨ ਸੰਦੀਪ ਮੋਜ਼ਸ ਜੀ ਅਤੇ ਪਾਸਟਰ ਸਤਬੀਰ ਜੀ, ਪਾਸਟਰ ਵਿਜੇ ਜੀ, ਸੈਮ ਸੈਮੂਅਲ ਮੈਡੀਕਲ ਵਿੰਗ ਦੇ ਪ੍ਰਧਾਨ ਅਤੇ ਪ੍ਰਿੰਸ ਮਸੀਹ ਸੈਕਟਰੀ ਦੇ ਵੱਲੋਂ ਜ਼ਰੂਰਤਮੰਦ ਲੋਕਾਂ ਨੂੰ ਆਦਮਪੁਰ ਦੇ ਇਲਾਕੇ ਦੇ ਵਿੱਚ ਭੋਜਨ ਵੰਡਿਆ ਗਿਆ।
ਭੋਜਨ ਦੇ ਲਈ ਦੁਆ ਕਰਾਂਗੇ ਆਪਾਂ ਸਭ।
ਆਈਏ ਸਭ ਪ੍ਰਭੂ ਦੇ ਆਦਰ ਦੇ ਲਈ ਆਪਣੇ ਸਿਰ ਨੂੰ ਝੁਕਾਵਾਂਗੇ। ਸਰਬ ਸ਼ਕਤੀਮਾਨ ਪਰਮੇਸ਼ਵਰ ਐਲੋਹੀਮ, ਮੁਕੱਦਸ ਤੇ ਕਦੂਸ ਪ੍ਰਭੂ, ਤੂੰ ਹੈ, ਤੂੰ ਸੀ ਤੇ ਤੂੰ ਹੀ ਹੋਵੇਂਗਾ ਪ੍ਰਭੂ। ਅਸੀਂ ਤੇਰੇ ਪਵਿੱਤਰ ਨਾਮ ਵਿੱਚ ਤੇਰੇ ਪਵਿੱਤਰ ਸਿੰਘਾਸਨ ਅੱਗੇ ਝੁਕਦੇ ਹਾਂ ਔਰ ਧੰਨਵਾਦ ਹੈ ਪ੍ਰਭੂ, ਤੂੰ ਆਪਣੇ ਦਾਸ ਦੇ ਹਿਰਦੇ ਵਿੱਚ ਇਹ ਪਾਇਆ। ਖੁਦਾਵੰਦ ਖੁਦਾ, ਸੱਚਮੁੱਚ ਮੇਰੇ ਮਹਾਨ ਪਰਮੇਸ਼ਵਰ, ਜਦੋਂ ਅੱਜ ਇਹਨਾਂ ਦੇ ਵਸੀਲੇ ਪ੍ਰਭੂ ਜੀ ਇਹ ਬਹੁਤੇ ਲੋਕਾਂ ਨੂੰ ਪ੍ਰਭੂ ਭੋਜਨ ਖਵਾਇਆ ਜਾਵੇ ਪਿਤਾ, ਅਸੀਂ ਦੁਆ ਕਰਦੇ ਹਾਂ ਯੀਸ਼ੂ ਮਸੀਹ ਦੇ ਨਾਮ ਵਿੱਚ, ਜਿੰਨੇ ਲੋਕ ਇਹਨੂੰ ਖਾਣ ਪ੍ਰਭੂ ਜੀ, ਉਹ ਵੀ ਤੈਨੂੰ ਜਾਣਨ, ਤੇਰੇ ਹੋ ਜਾਣ ਔਰ ਬਣਾਉਣ ਵਾਲੇ ਹੱਥਾਂ ਨੂੰ ਬਰਕਤ ਦੇ, ਖਾਸ ਕਰਕੇ ਆਪਣੇ ਦਾਸ ਪਾਸਟਰ ਸੰਦੀਪ ਮੋਜ਼ਸ ਨੂੰ ਬਰਕਤ ਦੇ ਔਰ ਯੀਸ਼ੂ ਮਸੀਹ ਨਾਸਰੀ ਦੇ ਨਾਮ ਵਿੱਚ ਮੇਰੇ ਖੁਦਾਵੰਦ ਤੇਰੀ ਮਹਾਨ ਕਿਰਪਾ ਹੋਵੇ ਔਰ ਪ੍ਰਭੂ ਇਹ ਸਾਰੀ ਟੀਮ ਅੱਗੇ ਤੇ ਅੱਗੇ ਵਧਦੀ ਚਲੀ ਜਾਵੇ ਤੇ ਤੇਰਾ ਨਾਮ ਉੱਚਾ ਹੋਵੇ ਯੀਸ਼ੂ ਦੇ ਨਾਮ ਵਿੱਚ। ਸਾਰੀ ਮਹਿਮਾ, ਸਾਰਾ ਆਦਰ ਤੇ ਸਾਰਾ ਜਲਾਲ ਪ੍ਰਭੂ ਤੈਨੂੰ ਮਿਲੇ। ਪ੍ਰਾਰਥਨਾ ਸਾਡੇ ਉੱਧਾਰਕਰਤਾ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਧੰਨਵਾਦ ਸਹਿਤ ਅਧੀਨ ਹੋ ਕੇ ਮੰਗਦੇ ਹਾਂ। ਆਮੀਨ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਕੀ ਜੀ। ਮੈਂ ਪ੍ਰਧਾਨ ਸੌਰਵ ਮਸੀਹ, ਮਸੀਹ ਹੈਲਪਿੰਗ ਹੈਂਡ ਸੰਸਥਾ ਤੋਂ। ਮੇਰੇ ਨਾਲ ਕ੍ਰਿਸਚੀਅਨ ਟਾਈਗਰ ਫੋਰਸ ਦੇ ਪ੍ਰਧਾਨ ਸੰਦੀਪ ਮੋਜ਼ਸ ਜੀ, ਪਾਸਟਰ ਸਤਵੀਰ ਜੀ ਔਰ ਸਾਡੇ ਸੈਮ ਸੈਮੂਅਲ ਜੀ, ਜੋ ਕਿ ਸਾਡੇ ਮੈਡੀਕਲ ਵਿੰਗ ਦੇ ਪ੍ਰਧਾਨ ਨੇ ਸੰਸਥਾ ਦੇ। ਅੱਜ ਸੰਦੀਪ ਮੋਜ਼ਸ ਜੀ ਨੇ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਆ ਕਿ ਪਿਛਲੇ ਦਿਨੀ ਪਰਮੇਸ਼ਵਰ ਨੇ ਇਹਨਾਂ ਨੂੰ ਵਿਜ਼ਨ ਦਿਖਾਇਆ ਸੀਗਾ ਕਿ ਜਿਹੜੇ ਝੁੱਗੀ ਝੌਂਪੜੀਆਂ ਦੇ ਵਿੱਚ ਲੋਕ ਆ, ਜਿਹਨਾਂ ਨੂੰ ਖਾਣੇ ਦੀ ਜ਼ਰੂਰਤ ਆ, ਤਾਂ ਅੱਜ ਉਹਨਾਂ ਨੇ ਜਿਹੜਾ ਉਪਰਾਲਾ ਉਹ ਪੂਰਾ ਕੀਤਾ। ਪਰਮੇਸ਼ਵਰ ਦਾ ਧੰਨਵਾਦ ਕਰਦੇ ਆ। ਔਰ ਜੋ ਕਿ ਪਰਮੇਸ਼ਵਰ ਵੱਲੋਂ ਜੋ ਉਹਨਾਂ ਨੂੰ ਵਿਜ਼ਨ ਦਿਖਾਇਆ ਗਿਆ, ਤਾਂ ਅੱਜ ਉਹਨਾਂ ਨੇ ਜਿਹੜਾ ਭੋਜਨ ਤਿਆਰ ਕੀਤਾ ਵਾ ਆਪਣੀ ਨੇਕਮਾਈ ਸੇਵਾ ਦੇ ਵਿੱਚੋਂ ਸਾਰੀ ਸੰਸਥਾ ਵੱਲੋਂ ਰਲ ਕੇ। ਔਰ ਤੁਹਾਨੂੰ ਇਹ ਦੱਸ ਦਈਏ ਕਿ ਜੋ ਵੀ ਆ, ਇਹ ਪਰਮੇਸ਼ਵਰ ਵੱਲੋਂ ਇਹਨਾਂ ਦਾ ਉਪਰਾਲਾ ਕੀਤਾ ਗਿਆ। ਪਰਮੇਸ਼ਵਰ ਇਹਨਾਂ ਨੂੰ ਹੋਰ ਉੱਚਾ ਕਰੇ, ਇਹਨਾਂ ਦੀ ਟੀਮ ਨੂੰ ਉੱਚਾ ਕਰੇ। ਔਰ ਮਸੀਹ ਹੈਲਪਿੰਗ ਹੈਂਡ ਸੰਸਥਾ ਤੇ ਕ੍ਰਿਸਚੀਅਨ ਟਾਈਗਰ ਫੋਰਸ ਹਮੇਸ਼ਾ ਯੂਨਾਈਟਿਡ ਹੋ ਕੇ ਅਸੀਂ ਚੱਲਦੇ ਹਾਂ। ਤਾਂ ਦੋ ਸ਼ਬਦ ਸਾਡੇ ਸੰਦੀਪ ਮੋਜ਼ਸ ਜੀ ਕਹਿਣਗੇ।
ਹਾਲੇਲੂਇਆ।
ਹਾਲੇਲੂਇਆ।
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਮੈਂ ਕ੍ਰਿਸਚੀਅਨ ਟਾਈਗਰ ਫੋਰਸ ਪੰਜਾਬ ਪ੍ਰਧਾਨ ਸੰਦੀਪ ਮੋਜਸ ਔਰ ਮੈਂ ਧੰਨਵਾਦ ਕਰਦਾ ਹਾਂ। ਸੋ ਸਾਡੇ ਵਿੱਚ ਸਾਡੇ ਪਾਸਟਰ ਸਤਵੀਰ ਜੀ ਨੇ, ਪਾਸਟਰ ਵਿਜੇ ਜੀ ਨੇ ਔਰ ਪ੍ਰਧਾਨ ਸੌਰਵ ਮਸੀਹ ਜੀ ਨੇ ਜੋ ਮਸੀਹ ਹੈਲਪਿੰਗ ਹੈਂਡ ਤੋਂ ਹੈ, ਔਰ ਡਾਕਟਰ ਸੈਮ ਜੀ ਨੇ ਔਰ ਇਹਨਾਂ ਦੀ ਸਾਰੀ ਟੀਮ ਹੈ ਔਰ ਸਾਰਾ ਯੂਥ ਜਿਹੜਾ ਸਾਡੇ ਪਿੱਛੇ ਖੜਾ ਹੈ, ਜਿਹੜੇ ਕਿ ਸਵੇਰ ਤੋਂ ਇਸ ਮੀਂਹ ਦੇ ਵਿੱਚ ਸਾਰੇ ਮਿਲ ਕੇ ਸੇਵਾ ਕਰ ਰਹੇ ਨੇ, ਜੋ ਕਿ ਪਰਮੇਸ਼ਰ ਨੇ ਸਾਨੂੰ ਇੱਕ ਦਰਸ਼ਨ ਦਿੱਤਾ ਸੀ ਕਿ ਅਸੀਂ ਆਪਣੇ ਜਿਹੜੇ ਗਰੀਬ ਗੁਰਬੇ ਲੋਕ ਨੇ ਉਹਨਾਂ ਦੇ ਕੋਲ ਜਾਈਏ ਔਰ ਉਹਨਾਂ ਦੇ ਲਈ ਅਸੀਂ ਇੱਕ ਭੋਜਨ ਤਿਆਰ ਕਰੀਏ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਖੁਦਾਵੰਦ ਖੁਦਾ ਦੇ ਕਲਾਮ ਦੇ ਵਿੱਚ ਵੀ ਇਹ ਚੀਜ਼ ਲਿਖੀ ਹੈ ਔਰ ਦੱਸਿਆ ਗਿਆ ਕਿ ਅਸੀਂ ਭੋਜਨ ਜੋ ਸਵੇਰ ਤੋਂ ਲੈ ਕੇ ਤਿਆਰ ਕਰ ਰਹੇ ਸੀਗੇ ਔਰ ਹੁਣ ਸਮਾਂ ਕਿ ਅਸੀਂ ਸਾਰੇ ਜਿਹੜੇ ਮਿਲ ਕੇ, ਸਾਰੀਆਂ ਟੀਮਾਂ ਮਿਲ ਕੇ ਅਸੀਂ ਜਾ ਰਹੀਆਂ ਆ। ਔਰ ਪ੍ਰਭੂ ਦਾ ਧੰਨਵਾਦ ਕਰਦਾ ਔਰ ਮੈਂ ਖਾਸ ਕਰਕੇ ਪ੍ਰਧਾਨ ਸਾਹਿਬ ਜੀ ਦਾ, ਸੌਰਵ ਜੀ ਦਾ, ਡਾਕਟਰ ਸਾਹਿਬ ਜੀ ਦਾ, ਪਾਸਟਰ ਸਤਵੀਰ ਜੀ ਦਾ ਔਰ ਬ੍ਰਦਰ ਸੁਸ਼ੀਲ ਜੀ ਦਾ ਔਰ ਪਾਸਟਰ ਵਿਜੇ ਜੀ ਦਾ ਔਰ ਜਿੰਨੇ ਵੀ ਯੂਥ ਦੇ ਮੈਂਬਰ ਨੇ, ਸਾਡੇ ਪ੍ਰਿੰਸ ਜੀ ਨੇ, ਠੀਕ ਹੈ, ਹੋਰ ਵੀ ਜਿੰਨੇ ਯੂਥ ਦੇ ਮੈਂਬਰ ਨੇ, ਅਸੀਂ ਸਾਰਿਆਂ ਦਾ ਬੜਾ ਧੰਨਵਾਦ ਕਰਦੇ ਹਾਂ ਔਰ ਪ੍ਰਭੂ ਇਹਨਾਂ ਸਾਰਿਆਂ ਨੂੰ ਬੜੀ ਆਸ਼ੀਸ਼ ਤੇ ਬਰਕਤ ਦੇ। ਸਾਰਿਆਂ ਨੂੰ ਜੈ ਮਸੀਹ ਦੀ। ਧੰਨਵਾਦ ਜੀ।
ਜੀ, ਆਪਾਂ ਫਿਰ ਤੋਂ ਦੁਬਾਰਾ ਇੱਕ ਵਾਰ ਲਾਈਵ ਹੋਏ ਆ। ਅੱਜ ਆਦਮਪੁਰ ਪਹੁੰਚੇ ਸੀਗੇ। ਕ੍ਰਿਸਚੀਅਨ ਟਾਈਗਰ ਫੋਰਸ ਵੱਲੋਂ ਜੋ ਉਪਰਾਲਾ ਕੀਤਾ ਗਿਆ, ਨਾਲ ਸਾਡਾ ਯੂਨਾਈਟਿਡ ਮਸੀਹ ਹੈਲਪਿੰਗ ਹੈਂਡ ਸੰਸਥਾ, ਅਸੀਂ ਇਕੱਠੇ ਚੱਲਦੇ ਹਾਂ ਔਰ ਪਰਮੇਸ਼ਵਰ ਦਾ ਧੰਨਵਾਦ ਆ। ਅਸੀਂ ਪਰਮੇਸ਼ਵਰ ਅੱਗੇ ਇਹ ਦੁਆ ਕਰਾਂਗੇ, ਪਰਮੇਸ਼ਵਰ ਸਾਨੂੰ ਆਪਣੇ ਕੰਮਾਂ ਵਾਸਤੇ ਇਸੇ ਤਰ੍ਹਾਂ ਅੱਗੇ ਇਸਤੇਮਾਲ ਕਰੇ ਔਰ ਸਾਡੇ ਪ੍ਰਧਾਨ ਸੰਦੀਪ ਮੋਜ਼ਸ ਜੀ ਨੂੰ, ਉਹਨਾਂ ਟੀਮ ਨੂੰ ਪਰਮੇਸ਼ਵਰ ਉਹਨਾਂ ਨੂੰ ਬਰਕਤ ਔਰ ਆਸ਼ੀਸ਼ ਦੇਵੇ, ਉਹਨਾਂ ਨੂੰ ਉੱਚਾ ਕਰੇ ਔਰ ਅੱਗੇ ਇਸੇ ਤਰ੍ਹਾਂ ਜਿਹੜੇ ਉਪਰਾਲੇ ਕਰਦੇ ਰਹਿਣ। ਤਾਂ ਅਸੀਂ ਇਹਨਾਂ ਦੇ ਨਾਲ ਆ ਹਮੇਸ਼ਾ, ਤਾਂ ਅਸੀਂ ਇਹਨਾਂ ਨਾਲ ਯੂਨਾਈਟਿਡ ਹੋ ਕੇ ਹਮੇਸ਼ਾ ਚੱਲਦੇ ਆ ਔਰ ਇਹ ਸਾਡੇ ਨਾਲ ਚੱਲਦੇ। ਜਦੋਂ ਇਹਨਾਂ ਨੂੰ ਸਾਡੀ ਜ਼ਰੂਰਤ ਹੈ, ਸਾਨੂੰ ਇਹਨਾਂ ਦੀ ਜ਼ਰੂਰਤ ਹੈ, ਅਸੀਂ ਹਮੇਸ਼ਾ ਇਕਜੁੱਟ ਹੋ ਕੇ ਚੱਲੇ ਆ। ਤਾਂ ਸਾਡਾ ਮਸੀਹ ਇੱਕੋ ਹੀ ਹੈ, ਅਸੀਂ ਇੱਕੋ ਹੀ ਸਾਡਾ ਨਾਰਾ ਵਾ ਕਿ ਹਮੇਸ਼ਾ ਇਕਜੁੱਟ ਹੋ ਕੇ ਚੱਲੋ। ਸਾਰਿਆਂ ਨੂੰ ਜੈ ਮਸੀਹ।
ਹੜ੍ਹਾਂ ਦੀ ਪੀੜਤ ਮਾਰ ਨਾਲ ਜਿਹੜੇ ਲੋਕ ਆਏ ਨੇ ਜੀ, ਬਹੁਤ ਮੁਸ਼ਕਲ ਨਾਲ ਹਾਲਾਤ ਖਾਣੇ ਦੇ। ਤਾਂ ਅੱਜ ਸਾਡੀ ਟੀਮਾਂ ਜੋ ਪਹੁੰਚੇ ਨੇ, ਸਾਡੇ ਪਾਸਟਰ ਸਤਵੀਰ ਜੀ, ਸਾਡੇ ਸੰਦੀਪ ਮੋਜ਼ਸ ਜੀ, ਅੱਜ ਸਾਰੀ ਟੀਮ ਸਾਡੀ ਲੱਗੀ ਪਈ ਹੈ ਜੀ ਬਾਰਿਸ਼ ਦੇ ਵਿੱਚ। ਜਿਹੜੇ ਹੜ੍ਹ ਪਰਿਵਾਰਾਂ ਨਾਲ ਜਿਹੜੇ ਲੋਕ ਪੀੜਤ ਨੇ, ਤਾਂ ਉਹਨਾਂ ਦੀ ਸੇਵਾ ਲਈ ਅੱਜ ਸਾਡੇ ਪਹੁੰਚੇ ਨੇ ਸਾਰੀ ਟੀਮ। ਸਾਰਿਆਂ ਨੂੰ ਜੈ ਮਸੀਹ ਦੀ।